ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਚੱਲੇ ਆਪਾਂ ਉਧਰ ਨੂੰ, ਦੇਖਦੇ ਆ ਉਧਰ ਕੀ ਕਰਦੇ ਆ। ਮੈਂ ਵੀ ਟੋਕਰੀ ਲੈ ਚੱਲੀ, ਦੇਖਦੇ ਆ ਕੋਈ ਸਬਜ਼ੀ ਸੁਬਜੀ ਹੋਈ ਉਹ ਵੀ ਲਿਆਵਾਂਗੇ ਆਪਾਂ। ਠੰਡਾ ਮੌਸਮ ਹੈ ਹੁਣ, ਸ਼ਾਮ ਦਾ ਟਾਈਮ ਹੈ, ਸ਼ਾਮ ਟਾਈਮ ਹੈ ਬਾਹਰ ਨਿਕਲਿਆ ਜਾਂਦਾ, ਦਿਨ ਨੂੰ ਤਾਂ ਨਿਕਲਿਆ ਵੀ ਨਹੀਂ ਜਾਂਦਾ ਹੈਗਾ। ਉਹ ਖੜੇ ਆ। ਲਓ ਜੀ, ਇੱਧਰ ਆ ਗਏ ਨੇ। ਪਾਣੀ ਪਾਈਏ।
ਸਬਜ਼ੀ ਤੋੜੀਏ।
ਅਮਰੂਦ ਹੈ, ਸਬਜ਼ੀ ਤੋੜ ਲਓ।
ਸਬਜ਼ੀ।
ਮੈਂ ਲਿਆਈ ਟੋਕਰੀ ਅੱਜ।
ਇੱਧਰ ਪਹਿਲਾਂ ਘੀਆ ਤੋੜ, ਘੀਆ ਲੱਗਿਆ। ਘੀਏ ਦਾ ਹੁਣ ਵਧੀਆ ਲੱਗਿਆ, ਗੁੱਛੇ ਹੀ ਲੱਗੇ ਹੋਏ ਨੇ।
ਕਈਆ ਲੱਗਿਆ ਹੈ,
ਮਤਲਬ ਹਰੇਕ ਟਾਹਣੀ ਨੂੰ ਦੋ ਦੋ ਤਿੰਨ ਤਿੰਨ। ਆ ਲੈ, ਆ ਲੱਗਿਆ।
ਕਿੰਨੇ ਕਿਊਟ ਜਿਹੇ ਲੱਗੇ ਹੋਏ ਨੇ ਹਨਾ।
ਜਿੰਨੀਆਂ ਬੇਲਾਂ ਜਾਂਦੀਆਂ ਸਾਰੇ ਨੂੰ ਲੱਗੀ ਜਾਣੇ ਨੇ।
ਹਾਂ ਲੈ ਦੀ।
ਜਿਹੜੀ ਟਾਹਣੀ ਨੂੰ ਨਹੀਂ ਲੱਗਦਾ ਹੁੰਦਾ ਨਾ, ਉਹਦਾ ਟੂਸਾ ਤੋੜ ਦੇਵੇ।
ਹਾਂ, ਅੱਛਾ,
ਹਾਂ, ਜਦੋਂ ਟੂਸਾ ਤੋੜ, ਜਿਹੜੀ ਉੱਥੋਂ ਨਿਕਲੂਗੀ ਉਹਨੂੰ ਫਿਰ ਲੱਗਣਗੀਆਂ।
ਹਾਂ ਹਾਂ, ਪੁੱਛਦੇ ਸੀ ਇੱਕ ਦਿਨ, ਕਹਿੰਦੇ ਵੀ ਕਿਵੇਂ।
ਹਾਂ, ਬਸ ਇਹਨਾਂ ਦੇ ਟੂਸੇ ਤੋੜੀ ਜਾਓ, ਉਹ ਫੁੱਟਣਗੀਆਂ ਤਾਂ ਉਹ ਲੱਗਣਗੀਆਂ। ਹੁਣ ਆਹ ਇਹਦਾ ਟੂਸਾ ਹੁਣ ਇਹਨੂੰ ਜਾਈ ਜਾਂਦਾ, ਹੁਣ ਆਹ ਸਾਰੀਆਂ ਟਾਹਣੀਆਂ ਨੂੰ ਇੱਕ ਇੱਕ ਦੋ ਦੋ ਲੱਗਣਗੇ।
ਹਾਂ, ਇਹ ਕਿੰਨੇ ਲੱਗੇ ਪਏ ਆ ਹਨਾ। ਹਾਂ
ਜਾਂ ਵੱਧ ਜਾਣੀਆਂ ਨੇ, ਇਹਦਾ ਫੇਰ ਟੂਸਾ ਤੋੜ ਦੇਣਾ, ਇੱਥੋਂ ਫੇਰ ਨਿਕਲਣਗੀਆਂ, ਇਹਨਾਂ ਨੂੰ ਫੇਰ ਲੱਗਣਗੇ।
ਹਾਂ, ਕਿੰਨੇ ਵਧੀਆ ਲੱਗੇ ਹੋਏ ਆ। ਤੇ ਉਹ ਦੇਖੋ, ਉਹ ਦਿਖਾਇਓ ਕਿੰਨਾ ਸੋਹਣਾ, ਉਹਦੇ ਕਿਊਟ ਜਿਹਾ, ਉਹ ਦੇਖੀ।
ਉਹ ਤਾਂ ਛੋਟਾ ਤਾਂ ਗੁੱਛੇ ਲੱਗਿਆ, ਦੇਖ ਸਾਰੀ ਲਾ ਬਹੁਤ ਲੱਗੇ ਹੋਏ ਨੇ।
ਹਾਂ,
ਹਰੇਕ ਟਾਹਣੀ ਨੂੰ ਦੋ ਦੋ ਨੇ। ਇਹ ਕਿੱਡਾ ਲੱਗਿਆ ਇੱਕ
ਓ ਵਾਓ, ਆਪਣੇ ਜੋਗਾ ਮੁੱਕਣਾ ਨਹੀਂ ਹੈਗਾ। ਦੇਖੋ ਜੀ ਕਿੰਨਾ ਵੱਡਾ ਲੱਗਿਆ ਹੋਇਆ ਘਈਆ। ਖੜ ਜਾ ਇੱਕ ਮਿੰਟ, ਮੈਨੂੰ ਟੋਕਰੀ ਰੱਖਣ ਦੋ ਇਹਦੇ ਵਿੱਚ।
ਉਹ ਤਾਂ ਨਹੀਂ ਹੈਗਾ, ਵਿੱਚ ਹੀ ਲੁਕਿਆ ਰਹਿ ਜਵੇ।
ਦੇਖ ਲਓ ਮਾੜਾ ਜਿਹਾ, ਕਿੰਨੇ ਦਿਨ ਹੋ ਗਏ ਆਪਾਂ ਇੱਧਰ
ਨਹੀਂ, ਕੋਈ ਉੱਪਰ ਹੀ ਨੇ ਹੁਣ ਸਾਰੇ।
ਕੋਈ ਸੀ।
ਉਹ ਹੋ ਜਾਣਾ ਹੁਣ ਜਦੋਂ ਹੋਣਾ, ਫਿਰ ਉਹ ਪਾਲਾ ਹੋ ਜਾਊਗਾ ਇੱਕ ਅੱਧੇ ਦਿਨ ਤੇ ਉਹ ਹੋ ਜੂ।
ਹਾਂ, ਉਹ ਹੋ ਜਾਊਗਾ।
ਇੰਨੇ ਜ਼ਿਆਦਾ ਵੀ ਕੀ ਕਰਨੇ ਨੇ ਆਪਾਂ ਨੇ।
ਉਹ ਚੱਲ। ਹਾਂ,
ਉਹਨੂੰ ਥੱਲੇ ਤਾਂ ਦਿਨ ਲੱਗੇ ਸੀ, ਉਹ ਮੋਰ ਖਾ ਗਿਆ। ਚੱਲ ਉਹਨੂੰ ਲੱਗੇ
ਮੋਰਾਂ ਨੂੰ ਕਰਿਆ ਵੀ ਹੋਇਆ ਆਮ ਜਾਮ ਜਿਹਾ, ਪਰ ਫੇਰ ਵੜ ਜਾਂਦੇ ਨੇ ਆ ਕੇ।
ਇੱਥੇ ਹੀ ਵੜ ਜਾਂਦੇ ਆ, ਖਾਲੀ ਜਗ੍ਹਾ 'ਚ ਹੀ ਆ ਜਾਂਦਾ ਕਿਤੇ ਕਿਤੇ। ਇਹ ਕੰਧ ਦੇ ਲਵੇ ਉਹ ਨਿਕਲੇ ਆਉਂਦਾ।
ਹਾਂ, ਉਹ ਬੈਠਾ ਹੁਣ, ਉਹ ਬੈਠਾ ਆਪਣੇ ਚਵਾਰੇ ਤੇ।
ਚੱਲ ਇਹਨਾਂ ਨੇ ਵੀ ਖਾਣਾ ਹੀ ਆ।
ਚਲੋ ਇਹਨਾਂ ਨੇ
ਪਹਿਲਾਂ ਆਹ ਤੋੜ ਦਈਏ ਬੈਂਗਣੀ।
ਤੋੜੋ ਜੀ
ਬੈਂਗਣੀ ਬਹੁਤ ਲੱਗੀ ਹੋਈ ਆ।
ਕਰੇਲਿਆਂ ਦਾ ਵਿਚਾਰਿਆਂ ਦੀ ਬਿੱਲਾਂ।
ਕਰੇਲਾ ਉੱਪਰ ਚੜ ਜਾਣੇ ਆ। ਹੁਣੇ ਚੱਲੀਆਂ ਨੇ, ਪਹਿਲਾਂ ਤਾਂ ਧੁੱਪਾਂ 'ਚ ਜਲੀਆਂ ਰਹੀਆਂ ਨੇ।
ਝਾੜੋ ਇਹਨਾਂ ਦਾ। ਅਮਰੂਦ ਕਰਤਾ ਸਿੱਧਾ ਹੈ ਨਾ। ਟੋਕਰੀ।
ਉੱਪਰ ਹੀ ਭਰ ਜਾਣੀ ਆ।
ਰਲ ਮਿਲ ਕੇ ਖਾਓ ਸਬਜ਼ੀਆਂ। ਇੱਕ ਸਾਈਡ ਤੋਂ ਇੱਕ ਸਾਈਡ ਨੂੰ ਤੋੜਦੇ ਆਓ ਪਹਿਲਾਂ ਜਾਂ।
ਆਹੀ ਤੋੜਦਾ ਮੈਂ ਪਹਿਲਾਂ, ਬੈਂਗਣੀਆਂ ਤੋੜਦਾ।
ਨਹੀਂ, ਮੈਂ ਤਾਂ ਕਹਿੰਦੀ ਸੀ।
ਜ਼ਿਆਦਾ ਛੋਟੀ ਨਹੀਂ ਤੋੜਨੀ ਹੈਗੀ।
ਉਹ ਚਲ ਫਿਰ ਕਿਸੇ ਦੇ ਮੂੰਹ ਪੈ ਜਾਊਗੀ। ਤੁਸੀਂ ਉਹ ਤੋੜੋ ਫਿਰ ਦੇਖ ਕੇ। ਜਾਨਵਰ। ਮੀਂਹ ਨਾਲ ਮਾੜੀ ਮੋਟੀ ਰਾਹਤ ਜੀ ਤਾਂ ਹੋਈ ਆ, ਪਰ ਦਿਨ ਨੂੰ ਤਾਂ ਗਰਮੀ ਹੋ ਸੀ। ਕਿੱਥੇ ਚੱਲੇ, ਕਿੱਥੇ ਚੱਲੇ, ਕਿੱਥੇ ਚੱਲੇ, ਕਿੱਥੇ ਚੱਲੇ? ਮੈਨੂੰ ਦਿੰਦੇ ਨਹੀਂ ਹੈਗੇ, ਇਹਦੇ ਵਿੱਚ ਆਉਂਦੇ ਨਹੀਂ ਕੈਮਰੇ 'ਚ। ਘਈਆ ਬਤਾਊਂ ਸਾਡੇ ਵੀ ਹੈਗੇ ਆ ਭਾਈ, ਘਈਏ ਤੇ ਬਤਾਊਂ। ਮੈਂ ਤੋੜ ਕੇ ਲੈ ਕੇ ਆਉਣੀ ਆ। ਉਹ ਸਾਈਡ ਤੇ ਕਿੱਡਾ ਵੱਡਾ ਖੜਾ, ਦੇਖੋ ਜੀ। ਇਹ ਆ ਦੇਖੋ।
ਇਹ ਟੋਕਰੀ ਇੱਧਰ ਨੂੰ ਚੱਕ ਲਈ। ਇੱਧਰ ਆਓ। ਠੀਕ ਹੈ।
ਕਿੰਨੇ ਦਿਨ ਹੋ ਗਏ ਹੁਣ ਆਪਾਂ ਆਏ ਨਹੀਂ ਇੱਧਰ ਨੂੰ, ਤੋੜੇ ਹੀ ਨਹੀਂ।
ਹਫ਼ਤੇ ਬਾਅਦ ਟੁੱਟੀ ਆ ਇਹ।
ਹਫ਼ਤਾ ਹੀ ਹੋ ਗਿਆ ਨਾ, ਹਫ਼ਤਾ 10 ਦਿਨ ਹੀ। ਮੇਰੇ ਲਈ ਤਾਂ ਇਹੋ ਜਿਹੇ ਇੱਕ ਤੋੜ ਦਿਓ, ਮੈਂ ਤਾਂ ਇਹੋ ਜਿਹੀ ਸਬਜ਼ੀ ਬਣਾਉਂਗੀ।
ਛੋਟੇ ਆ ਵੀ।
ਹਾਂ,
ਸਾਰੀ ਬਣਾਈ ਉਹ ਰੱਖ ਲਿਓ।
ਥੋੜੇ ਜਿਹੇ ਦੇ ਦਿੰਦੇ ਆ ਇੱਧਰ ਉੱਧਰ, ਇੰਨੇ ਆਪਾਂ ਤਾਂ ਦੋ ਜਣੇ ਹੈਗੇ ਆਪਾਂ ਵੰਡ ਦਿੰਦੇ ਆ ਥੋੜੀ ਥੋੜੀ।
ਆ ਮੋਟੇ ਰਹਿਣ ਦੇ, ਮੈਂ ਥੋੜੇ ਬੜੇ ਹੋ ਜਾਣਗੇ।
ਆਹੋ, ਜਿਹੜੇ ਗੋਲ ਜਿਹੇ ਨੇ ਉਹ ਰਹਿਣ ਦਿਓ, ਉਹ ਵੀ ਸੋਹਣੇ ਬਣਦੇ ਆ।
ਆਹ ਤੋੜ ਲਏ।
ਅਮਰੂਦ ਨੂੰ ਵੀ ਕਾਫੀ ਫਲ ਆਇਆ ਹੋਇਆ ਨਾ। ਲਓ ਜੀ, ਸਬਜ਼ੀਆਂ ਭਾਜੀਆਂ ਸਾਰਿਆਂ ਨੂੰ ਥੋੜੀ ਥੋੜੀ ਘਰ ਜ਼ਰੂਰ ਲਾਉਣੀ ਚਾਹੀਦੀ ਆ। ਨਾਲੇ ਤਾਂ ਇਹ ਹੋ ਜਾਂਦਾ ਰੇਹ ਸਪਰੇਹਾਂ ਤੋਂ ਆਪਾਂ ਨਹੀਂ ਉਹ ਖਾ ਸਕਦੇ ਹੈਗੇ। ਮੈਂ ਨਹੀਂ ਤਾਂ ਰੇਹ ਸਪਰੇ, ਅਸੀਂ ਕੋਈ ਸਪਰੇ ਨਹੀਂ ਕੀਤੀ ਹੈਗੀ। ਦੇਖ ਲਓ ਕਿੰਨੇ ਸੋਹਣੇ ਸੋਹਣੇ ਬੈਂਗਣ ਲੱਗੇ ਹੋਏ ਆ, ਕੋਈ ਕਾਣਾ ਵੀ ਨਹੀਂ ਹੈਗਾ, ਐਨ ਵਧੀਆ ਨੇ, ਵਧੀਆ ਵਧੀਆ ਨੇ।
ਤੇ 10 ਚੋਂ ਦੋ ਕਾਣੇ ਵੀ ਹੋ ਜਾਣਗੇ ਤਾਂ ਵੀ ਕੋਈ ਗੱਲ ਨਹੀਂ।
ਹਾਂ ਚਲ ਇਹ ਵੀ ਹੈ ਵੀ ਜੇ ਦੋ ਵੀ ਘਰ ਦੇ ਨੇ ਬਿਨਾਂ ਸਪਰੇਅ ਤੋਂ ਨੇ।
ਐ ਤਾਂ ਹੈਗੇ ਘਰ ਦੇ ਨੇ, ਇਹ ਬਿਨਾਂ ਸਪਰੇਅ ਤੋਂ, ਕਿਉਂਕਿ ਨਹੀਂ ਤਾਂ ਮੈਂ ਬੈਂਗਣ ਦੇ ਉੱਤੇ ਇੰਨੀ ਇੰਨੀ ਤੇਜ਼ ਸਪਰੇਅ ਹੁੰਦੀ ਆ, ਤੀਏ ਦਿਨ ਸਪਰੇਅ ਹੁੰਦੀ ਆ, ਤਾਂ ਜਾ ਕੇ ਖੇਤ ਚ ਆਲੂ ਬੈਂਗਣ ਲੱਗਦਾ।
ਹਾਂ ਹਾਂ, ਬੈਂਗਣ ਲੱਗਦੇ ਨੇ। ਹਾਂ, ਉਹੀ ਤਾਂ ਹੈਗਾ ਵੀ ਆਪਣੇ ਤਾਂ ਬਿਨਾਂ ਸਪਰੇਅ ਤੋਂ ਆ, ਜੇ ਇੱਕ ਅੱਧਾ ਨਿਕਲ ਵੀ ਜਾਊਗਾ ਤਾਂ ਵੀ ਕਾਣਾ ਕੋਈ ਗੱਲ ਨਹੀਂ ਹੈਗੀ। ਵੈਸੇ ਨਾ ਇਹ ਆਪਣੇ ਆਪ ਧਰਤੀ ਜੀ ਉਹ ਬਹੁਤ ਵਧੀਆ, ਕਿਉਂਕਿ ਇੱਥੇ ਪਹਿਲਾਂ ਸਾਡੇ ਡੰਗਰ ਹੁੰਦੇ ਸੀ,
ਢੇਰ ਹੁੰਦਾ
ਇੱਥੇ ਡੰਗਰ ਹੁੰਦੇ ਸੀ ਸਾਡੇ, ਉਧਰ ਡੰਗਰ ਹੁੰਦੇ ਸੀ ਸਾਡੇ, ਉਹ ਸਾਰਾ ਇੱਧਰ ਆਪਾਂ ਨੇ ਵੇਚਤਾ ਉਧਰਲੇ ਪਾਸੇ, ਉਹ ਪਰਲੀ ਸਾਈਡ ਤੇ ਇੱਧਰ ਪਰਲੇ ਪਾਸੇ ਹੁੰਦਾ ਸੀਗਾ, ਉੱਥੇ ਘਰ ਪਾ ਲਿਆ ਉਹਨਾਂ ਨੇ ਆ ਕੇ।
ਤੂੜੀ ਲੱਗੀ
ਤੁਹਾਨੂੰ ਦਿਖਾਉਣੀ ਆ। ਇੱਥੇ ਨਾ ਆਹ ਗਲੀ ਜਾਂਦੀ ਹੁੰਦੀ ਸੀ ਡੇਕ ਕੋਲੇ ਸਾਡੀ, ਉਹ ਸੀ ਪਰਲੀ ਸਾਈਡ, ਉੱਥੇ ਸਾਡੇ ਡੰਗਰ ਹੁੰਦੇ ਸੀ। ਫਿਰ ਸਾਡੇ ਇੱਥੇ ਡੰਗਰ ਹੁੰਦੇ ਸੀ, ਉਹ ਸੀ ਉੱਧਰ ਵੇਚਤਾ। ਕਾਫੀ ਜਗ੍ਹਾ ਹੁੰਦੀ ਸੀ ਉੱਥੇ, ਬਰਾਂਡਾ ਬਰੂੰਡਾ ਬਹੁਤ ਵਧੀਆ ਪਾਇਆ ਹੋਇਆ ਸੀ ਸਾਰਾ ਕੁਛ।
ਤੇ ਹੁਣ ਆਪਣੇ ਕੋਲ ਡੰਗਰ ਹੈ ਨਹੀਂ। ਹੁਣ ਆਪਾਂ ਚਾਹ ਹੀ ਘੱਟ ਪੀਂਦੇ ਆ ਵੈਸੇ। ਚਾਹ ਹੀ ਨਹੀਂ ਪੀਂਦੇ ਹੈਗੇ ਅਸੀਂ, ਬਹੁਤ ਘੱਟ। ਇੱਕ ਟਾਈਮ ਕੀ ਕਹਿਣਾ ਪੀ ਲਈ, ਨਹੀਂ ਤਾਂ ਨਾ ਵੀ ਸਹੀ। ਗ੍ਰੀਨ ਟੀ ਕਹਿੰਦੇ, ਗ੍ਰੀਨ ਟੀ ਪੀਆ ਕਰੋ। ਕਿਉਂਕਿ ਦੁੱਧ ਵੀ ਅੱਜ ਕੱਲ੍ਹ ਨਾ ਉਹੀ ਆ। ਵਿੱਚ ਨੂੰ ਦੇਖ ਲਿਆ ਹੋਰ। ਲਓ ਜੀ, ਆਹ ਦੇਖੋ।
ਟੋਕਰੀ ਭਰ ਗਈ।
ਟੋਕਰੀ ਭਰ ਗਈ ਆ, ਇੱਕ ਘਈਆ ਤੇ ਆਹ। ਚਲੋ ਜੀ, ਉਹ ਵੀ ਤੋੜ ਦੇਣੀਆਂ ਸੀਗੀਆਂ ਭਿੰਡੀਆਂ ਦੇ। ਉਹ ਚਾਕੂ ਲੈ ਕੇ ਆਏ ਹੋ?
ਭਿੰਡੀਆਂ ਦੇ ਪੱਤੇ ਵੱਢਣੇ ਆ, ਭਿੰਡੀਆਂ ਤਾਂ ਹੈ ਹੀ ਨਹੀਂ ਹੈਗੀ।
ਆਹੋ, ਭਿੰਡੀਆਂ ਦੇ ਪੱਤੇ, ਉਹ ਕਿਉਂਕਿ ਬਾਹਲਾ ਜੁਗਾੜ ਜਿਹਾ ਹੋਇਆ ਹੋਇਆ। ਥੱਲੋਂ ਥੱਲੋਂ ਵੱਢ ਦੋ ਉਹਨਾਂ ਨੂੰ। ਸੋਹਣਾ ਲੱਗਦਾ ਉਹਦੇ ਪੇਂਟ ਕਰ ਰਹੇ ਨੇ, ਉਹੀ ਕਰ ਰਹੇ ਨੇ ਮੁੰਡੇ।
ਕਰਤਾ ਉਹਨਾਂ ਨੇ। ਗੁਰਪ੍ਰੀਤ ਨੇ ਵੀ ਕਰਵਾ ਲਿਆ।
ਉਹਨਾਂ ਦੇ ਕਰਵਾਇਆ?
ਹੂੰ।
ਪੁੱਛਦੀ ਆ ਮੈਂ।
ਫਿਰ ਕੋਈ ਆ ਜਾਂਦਾ, ਫਿਰ ਕਿਸੇ ਨੂੰ ਤੋੜ ਕੇ ਦੇ ਦਾਂਗੇ।
ਹਾਂ, ਭੁੱਲ ਗਏ ਕੱਲ੍ਹ ਭੂਆ ਜੀ ਉਹਨਾਂ ਕੋਲ ਪਰਸੋਂ ਲੈ ਜਾਣੇ ਸੀ ਆਪਾਂ ਜਟਾਣੇ ਵਾਲਿਆਂ ਨੂੰ। ਲਓ ਜੀ, ਆਪਾਂ ਹੁਣ ਭਿੰਡੀਆਂ ਦੇ ਪੱਤੇ ਵੱਢਦੇ ਆ ਤੇ ਨੀਚੇ ਨੀਚੇ ਤੋਂ ਇਹਨਾਂ ਨੂੰ ਵੱਢ ਦੇਣਾ ਚਾਹੀਦਾ, ਫਿਰ ਹਵਾ ਲੱਗਦੀ ਹੋ ਜਾਂਦੀ ਹੈ ਨਾ ਵਿੱਚ, ਫਿਰ ਵਧੀਆ ਫੁੱਟ ਆਉਣਗੀਆਂ, ਲੱਗਣ ਲੱਗ ਜਾਣਗੀਆਂ। ਕਿਉਂਕਿ ਆਪਾਂ ਮੁੱਲ ਲੈ ਕੇ ਭਿੰਡੀ ਅਜੇ ਤੱਕ ਨਹੀਂ ਖਾਧੀ। ਆਪਾਂ ਮੁੱਲ ਦੀ ਮਤਲਬ ਬਹੁਤ ਘੱਟ ਚੀਜ਼ ਖਾਂਦੇ ਆ ਤੇ ਆਪਣੇ ਘਰਾਂ 'ਚ ਹੀ ਹੋ ਜਾਂਦੀਆਂ ਨੇ ਸਾਰੀਆਂ ਚੀਜ਼ਾਂ। ਕੁਛ ਆਪਣੇ ਹੋ ਜਾਂਦੀਆਂ ਨੇ, ਕੁਛ ਇੱਧਰ ਉੱਧਰ ਹੋ ਜਾਂਦੀਆਂ ਨੇ ਦੂਜਿਆਂ ਦੇ।
ਗੋਭੀ ਦਾ ਪਨੀਰੀ ਦੇਖ ਕੇ ਆਉਂਦੇ ਆ। ਪਹਿਲਾਂ ਤੁਹਾਨੂੰ ਗਏ।
ਹੁਣੇ?
ਹੁਣ ਬਰਸਾਤ ਦੀ ਗੋਭੀ ਬੀਜਣ ਲੱਗ ਜਾਂਦੇ ਨੇ ਨਾ।
ਹਾਂ।
ਮਲੇਰਕੋਟਲੇ ਵਾਲੇ।
ਜਾਣਾ ਆਪਾਂ ਉੱਧਰ ਮਲੇਰਕੋਟਲੇ ਵੀ ਲਿਆਵਾਂਗੇ, ਬੂਟੇ ਬਾਟੇ ਵੀ ਲੈ ਕੇ ਆਉਣੇ ਆ। ਮੀਂਹ ਜਿਹਾ ਪੈਣ ਲੱਗ ਜਾਣ ਦੋ, ਅਗਾਂਹ ਫਲਾਂ ਵਾਲੇ ਬੂਟੇ ਹੋਰ ਲਿਆ ਕੇ ਇੱਥੇ ਲਾਉਣੇ ਆ, ਕਿਉਂਕਿ ਫਿਰ ਜਿੰਨਾ ਚਿਰ ਆਪਾਂ ਇੱਥੇ ਹੈਗੇ ਆ, ਓਨਾ ਚਿਰ ਚਾਲੂ ਹੋ ਜਾਣਗੇ। ਫਿਰ ਚੱਲ ਪਾਣੀ ਤਾਂ ਕੋਈ ਵੀ ਪਾ ਦਿੰਦਾ ਹੁੰਦਾ।
ਲੱਗੇ ਮੋਰ ਬੋਲਣ। ਲਓ ਜੀ, ਭਿੰਡੀਆਂ ਸਿੱਧੀਆਂ ਕਰ ਰਹੇ ਆ। ਆਪਣੇ ਅਨਾਰ ਦਾ ਬੂਟਾ ਹੈ ਨਾ, ਕਾਹਦਾ ਹੈ? ਮੈਨੂੰ ਭੁੱਲ ਜਾਂਦੀ ਆ ਮੈਂ ਇਹਦਾ, ਸੰਤਰੇ ਦਾ ਹੈ।
ਕਿਹੜਾ?
ਆਹਾ।
ਆਹ ਵਾਲਾ?
ਹਾਂ।
ਆਲੂ ਬੁਖਾਰਾ।
ਆਲੂ ਬੁਖਾਰਾ, ਆਲੂ ਬੁਖਾਰਾ। ਮੈਂ ਨਾ ਬੂਟੇ ਹੀ ਭੁੱਲ ਜਾਂਦੀ ਆ ਵੀ ਕਿਹੜੇ ਕਿਹਦੇ ਨੇ, ਕਿਹੜੇ ਕਿਹਦੇ ਆ। ਆਲੂ ਬੁਖਾਰਾ। ਪੁਦੀਨਾ। ਕੱਲ ਆਪਾਂ ਪੁਦੀਨੇ ਦੀ ਚਟਣੀ ਵੀ ਕੁੱਟੀ ਸੀ। ਸੋਹਣਾ ਲੱਗਦਾ ਕਲਰ ਕਰਿਆ ਹੋਇਆ ਉਹਨਾਂ ਦੇ, ਵਾਈਟ ਜਿਹਾ ਨਾ। ਆਪਾਂ ਨੇ ਵੀ ਕਰਾਉਣਾ ਭਾਈ। ਆਪਾਂ ਜੇ ਉੱਦਾਂ ਨਹੀਂ, ਬਸ ਬਾਰ-ਬਾਰ ਹੀ ਕਰਾਵਾਂਗੇ। ਸਾਰੇ ਨੂੰ ਕਲਰ ਨਹੀਂ ਅਜੇ ਕਰਾਉਣਾ ਹੈਗਾ। ਇਹ ਸਾਡੀਆਂ ਸਲਾਹਾਂ ਬਹੁਤ ਨੇ ਬਾਹਰਲੀਆਂ ਕੰਧਾਂ ਨੂੰ ਲੈ ਕੇ। ਵੇ ਉਹ ਭੈਣ ਕਹਿੰਦੀ ਤੇਰੇ ਹੀ ਕੀੜਾ ਉੱਠਦਾ, ਕਹਿੰਦੀ ਕੋਠੀ ਪਾਉਣ ਦਾ, ਕਹਿੰਦੀ ਐਡੀ, ਕਹਿੰਦੀ ਸੋਹਣਾ ਤੁਹਾਡਾ ਘਰ ਹੈ, ਕਹਿੰਦੀ ਤੇਰੇ ਹੀ। ਮੈਂ ਕਿਹਾ ਹਾਂ, ਮੇਰੇ ਹੀ ਕੀੜਾ ਉੱਠਿਆ ਹੋਇਆ। ਕਹਿੰਦੀ ਕੌਣ ਕਹਿੰਦਾ ਵੀ ਤੁਹਾਨੂੰ ਘਰ ਉਹ ਵੀ ਪਾਉਣਾ, ਮੈਂ ਕੋਠੀ ਪਾਉਣੀ ਆ? ਮੈਂ ਕਿਹਾ ਮੈਂ। ਕਹਿੰਦੀ ਅੱਛਾ, ਮੈਨੂੰ ਪਤਾ ਤੇਰੇ ਹੀ ਕੀੜਾ ਉੱਠਿਆ ਹੋਇਆ। ਕਹਿੰਦੀ ਜਨਾਨੀਆਂ ਦੇ ਕੀੜੇ ਉੱਠਦੇ ਨੇ ਜ਼ਿਆਦਾ, ਵੀ ਐ ਨਹੀਂ ਐ ਕਰਕੇ ਦੋ। ਪਾਉਣਾ ਪੈਣਾ ਜ਼ਰੂਰੀ ਆ। ਮੈਂ ਤਾਂ ਕਹਿੰਦੀ ਮੁੰਡੇ ਨੂੰ ਕਹੀਏ ਵੀ ਰਹਿ 6 ਮਹੀਨੇ ਉਰੇ ਆ ਕੇ, ਤੈਨੂੰ ਪਤਾ ਲੱਗੇ ਵੀ ਕਿਵੇਂ ਪਾਈਦੇ ਨੇ ਘਰ ਪਾ ਕੇ। ਨਿਆਣਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਭਾਈ ਘਰ ਕਿਵੇਂ ਬਣਦੇ ਆ, ਕਿੰਨਾ ਖਰਚਾ ਆਉਂਦਾ, ਕਿੰਨੇ ਪੈਸਾ ਲੱਗਦਾ। ਅੱਗੇ ਹੀ ਹੁੰਦੀ ਸੀ 10 ਰੁਪਏ ਕਿਲੋ ਚੀਨੀ ਹੈ, ਜਾਂ ਸਾਰੇ ਬਾਹਰਲੇ ਉਰੇ ਸੀ। ਉਹਨਾਂ ਨੂੰ ਤਾਂ ਹੁਣ ਇਹੋ ਲੱਗਦਾ ਵੀ ਖਾਨੀ ਹੁਣ ਵੀ 10 ਰੁਪਏ ਉਹੀ ਭਾਅ ਏ ਚੀਜ਼ਾਂ ਦਾ। ਹੁਣ ਨਹੀਂ ਉਹ ਭਾਅ ਰਹੇ ਅੱਗੇ ਵਾਲੇ। ਦੇਖੋ, ਅਸੀਂ ਨਾ ਆ ਕੇ ਡੇਕ ਛਾਂਗਤੀ ਸੀ, ਹੁਣ ਬੜੀ ਸੋਹਣੀ ਫੁੱਟ ਆਈ ਆ।
ਯਾਰ ਜਿਵੇਂ ਟਾਹਲੀ ਟੂਲੀ ਲਾ ਦੇਵੇ ਹੈ ਨਾ ਇੱਥੇ ਆਪਣੇ ਇੱਕ, ਹੈ ਟਾਹਲੀ ਨਹੀਂ ਲਾ ਸਕਦੇ ਆਪਾਂ?
ਟਾਹਲੀ ਹੈਂ? ਇਹਨੂੰ ਕੋਈ ਹੋਰ ਕੋਈ ਬਣਾਉਣਾ ਪੈਂਦਾ ਫਿਰ।
ਨਾ ਲਾਵੇ, ਉਸੇ ਹਿਸਾਬ ਨਾਲ ਲਾ ਦੇਵੇ ਵੀ ਚੱਲ ਥੋੜ੍ਹੇ ਜਾਨਵਰ
ਜ਼ਿਆਦਾ ਹੁੰਦੀ ਹੈ।
ਜਾਨਵਰ ਨੂੰ ਆਲਣੇ ਉਲਣੇ ਪਾਉਣ ਨੂੰ।
ਟਾਹਲੀ ਬਹੁਤ ਟਾਈਮ 'ਚ ਹੁੰਦੀ ਆ।
ਵੱਡਾ ਬੂਟਾ ਲਿਆ ਕੇ ਲਾ ਦੇਵੇ, ਛੇਤੀ ਹੋ ਜਾਊਗਾ। ਵੈਸੇ ਤਾਂ ਇਹਨਾਂ ਨੇ ਹੁਣ ਪਾ ਲੈਣਾ, ਇੱਥੇ ਪਾ ਲੈਣਾ, ਇਹਦੇ ਉੱਪਰ ਆਲਣੇ ਪਾ ਲੈਣੇ ਆ। ਪਾਇਆ ਵੀ ਹੋਊਗਾ ਮੈਨੂੰ ਲੱਗਦਾ, ਪਾਇਆ ਹੋਇਆ। ਉਹ ਵਿੱਚ ਨੂੰ। ਲਓ ਜੀ, ਹੋ ਗਈਆਂ ਸਿੱਧੀਆਂ ਜੀ।
ਨਾ ਬੀਜ ਥੋੜ੍ਹਾ ਜਿਹਾ ਦੂਆ ਦੇ ਤਾ, ਅੱਗੇ ਸਿੰਜੈਂਟਾ ਦਾ ਬੀਜ ਹੁੰਦਾ। ਉਹਦੇ ਨਾ
ਹਾਂ, ਦੇਖੀ ਲੱਗਿਆ ਨਹੀਂ ਅੱਗੇ ਤਾਂ ਆਪਣੇ
ਉਹਦੇ ਪੱਤੇ ਘੱਟ ਹੁੰਦੇ ਨੇ।
ਪੱਤੇ ਵੀ ਘੱਟ ਹੁੰਦੇ ਨੇ, ਨਾਲੇ ਆਪਣੇ ਤਾਂ ਇੰਨੀ ਇੰਨੀ ਕੁ ਨੂੰ ਲੱਗ ਜਾਂਦੀ ਅੱਗੇ ਭਿੰਡੀ।
ਇਹ ਬੀਜ ਦੇ ਨਾ ਪੱਤੇ ਚੌੜੇ ਨੇ।
ਵਧੀਆ ਬੀਜ ਲੈ ਕੇ ਆਇਆ ਕਰੋ।
ਬੀਜ ਤਾਂ ਵਧੀਆ ਪਰ
ਨਹੀਂ, ਫੇਰ ਵੀ ਆਪਣੇ ਨਿੱਕੀਆਂ ਨਿੱਕੀਆਂ ਨੂੰ ਭਿੰਡੀਆਂ ਲੱਗ ਜਾਂਦੀਆਂ ਨੇ ਅੱਗੇ ਆਪਣੇ ਜੇ ਲਾਉਂਦੇ ਆ।
ਸਿੰਜੈਂਟਾ ਦੇ ਬੀਜ ਨੂੰ ਲੱਗਦੇ।
ਫੇਰ ਆਪਾਂ ਦੇਖ ਲਓ, ਅਜੇ ਤੱਕ ਭਿੰਡੀਆਂ ਨਹੀਂ ਖਾਧੀਆਂ ਹੈਗੀਆਂ ਵੀ ਘਰ ਦੀਆਂ ਖਾਵਾਂਗੇ। ਇਹਨਾਂ ਨੂੰ ਤਾਂ ਕੁਛ ਨਹੀਂ ਆਇਆ ਹੋਇਆ।
ਫੈਲੀ ਜਾਂਦਾ।
ਕੀ ਹੈ, ਇਹਨੂੰ ਫੁੱਲ ਫਲ ਆਏ ਕਿ ਨਹੀਂ ਆਏ? ਨਹੀਂ ਲੱਗ ਗਏ ਹੁਣ ਤਾਂ ਵੈਸੇ ਆਉਣਾ। ਚਲੋ ਕੋਈ ਗੱਲ ਨਹੀਂ।
ਤੇ ਮੁੱਕਣੀਆਂ ਨਹੀਂ ਹੈਗੀਆਂ ਫਿਰ ਰੋਜ਼
ਫੇਰ ਮੁੱਕਣੀਆਂ ਨਹੀਂ ਹੈਗੀਆਂ, ਫਿਰ ਭਿੰਡੀ ਉਹ ਭਿੰਡੀ, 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 ਭਿੰਡੀ ਭਿੰਡੀ ਹੋ ਜਾਣੀ ਆ ਫਿਰ।
ਜਿਵੇਂ ਕਿੱਥੇ ਕਹਿੰਦੇ ਭੂਆ ਹੋਣੀ ਕਹਿੰਦੇ, ਸਾਡੇ ਤਾਂ ਕਹਿੰਦੇ ਕੱਦੂਆਂ ਦੀ ਵੇਲ ਹੈ, ਇੰਨਾ ਕੱਦੂ ਲੱਗਦਾ ਹੈ, ਕਹਿੰਦੀ ਰੋਜ਼ ਕੱਦੂ।
ਆਹ, ਰੋਜ਼ ਕੱਦੂ, ਜਿਵੇਂ ਸਾਗ ਬਣਾਉਂਦੇ ਆ ਕੋਈ ਰੋਜ਼, ਉਵੇਂ ਕੱਦੂ ਰੋਜ਼ ਹੈ। ਧਰ ਲਓ ਸਾਗ ਸਿਆਲਾਂ ਦੇ ਵਿੱਚ। ਗਰਮੀ 'ਚ ਤਾਂ ਬਸ ਦਾਲ ਹੋਵੇ ਛੋਲਿਆਂ ਦੀ, ਉਹ ਵਧੀਆ ਲੱਗਦੀ ਆ। ਕੱਲ੍ਹ ਅਸੀਂ ਬਣਾਈਆਂ ਸੀ ਭਾਈ ਸੋਇਆਬੀਨ ਦੀਆਂ ਬੜੀਆਂ, ਉਹ ਵੀ ਵਧੀਆ ਲੱਗਦੀ ਆ ਗਰਮੀ ਦੇ ਵਿੱਚ ਸੋਇਆਬੀਨ ਦੀਆਂ ਬੜੀਆਂ ਵੀ। ਹਾਂ, ਆ ਗਿਆ, ਦੇਖ ਲੈ, ਮੈਨੂੰ ਦੱਸ ਰਿਹਾ ਮੈਂ ਆ ਗਿਆ, ਦੇਖ ਲਾ ਗਿਆ। ਲੈ ਮੈਂ ਜਾਵਾਂ ਉਹਦੇ ਕੋਲੇ, ਮੈਨੂੰ ਉਹਦੇ ਕੋਲ ਜਾਣ ਦਿਓ। ਆ ਜਾ, ਆ ਜਾ, ਚੀਜ਼ੀ ਖਾਣੀ ਆ।
ਲਓ ਜੀ, ਮੋਰ ਆਪਣਾ ਚਲੇ ਗਿਆ। ਦੇਖਦੇ ਆ ਕਿੰਨਾ ਕੁ ਕੰਮ ਕਰਤਾ। ਭੱਜ ਗਿਆ ਉਹ, ਅੱਜ ਨਹੀਂ ਖੜਿਆ। ਕਿੰਨੀਆਂ ਕੁ ਰਹਿ ਗਈਆਂ? ਮੈਂ ਕਹਿੰਦੀ ਘਈਏ ਦੀ ਬੇਲ ਦੇ ਵੀ ਥੋੜੇ ਜਿਹੇ ਆਹ ਥੱਲੋਂ ਹੈ ਨਾ, ਥੋੜੇ ਜਿਹੇ ਕੱਢ ਦੋ ਥੱਲੇ ਤੋਂ ਘਈਏ ਦੇ ਵੀ, ਮਾੜੀ ਹਵਾ ਜੀ ਲੱਗੂਗੀ ਨਾ।
ਵਾਧੂ ਜੀ ਵੱਢ ਦੇਣ।
ਹਾਂ, ਕਿਉਂਕਿ ਹੁਣ ਹੇਠਾਂ ਕਿਹੜਾ ਕੁਛ ਲੱਗਣਾ, ਐਵੇਂ ਵਜਣੇ ਹੀ ਆ। ਉਹ ਬੈਠੇ ਆ ਦੋਹੇ ਜੋੜੀ, ਮੋਰ ਮੋਰਨੀ। ਕਰਾਂ ਨੇੜੇ। ਉਹ ਬੈਠੇ ਆ, ਦੇਖ ਲਓ। ਇਧਰੋਂ ਭੱਜ ਗਿਆ ਚੁਬਾਰੇ ਤੇ, ਇਧਰਲੇ ਪਾਸੇ ਬਹਿ ਗਿਆ ਜਾ ਕੇ। ਉਹ ਫਿਰ ਥੱਲੇ ਹੀ ਇਹਨਾਂ ਨੂੰ ਉਹ ਤਾਕਤ ਹੇਠਾਂ ਵਾਲਿਆਂ ਨੂੰ ਹੀ ਲੱਗੀ ਜਾਂਦੀ ਆ, ਕਿਉਂਕਿ ਥੱਲੋਂ ਹੁਣ ਇੱਥੇ ਕਿਹੜਾ ਕੁਛ ਲੱਗਣਾ ਹੇਠਾਂ ਨੀਚੇ। ਇਹਨਾਂ ਨੂੰ ਕੱਟ ਦੋ ਹੇਠਾਂ ਤੋਂ, ਹੇਠਾਂ ਵਾਲੇ ਕੱਟੋ। ਬਸ ਐਂ ਦੇਖ ਕੇ ਕੱਢਿਓ, ਕਿਤੇ ਬੇਲ ਨਾ ਕੱਟ ਦਿਓ।
ਮੈਨੂੰ ਪਤਾ ਹੈਗਾ।
ਹਾਂ, ਤਾਂ ਹੀ ਇਹਨੇ ਬੇਲ ਨਾ ਕੱਟ ਦਿਓ। ਧਿਆਨ ਨਾਲ। ਨਾ ਨਾ, ਹੁਣ ਨਹੀਂ ਮੈਂ ਆਉਂਦੀ, ਮਾਰੀ ਜਾ ਆਵਾਜ਼ਾਂ। ਜਦ ਤਾਂ ਭੱਜ ਗਿਆ ਪਰੇ ਨੂੰ।
ਆ ਨਾ ਦੂਏ ਬੂਟੇ ਨੇ ਫਲ ਨੇ, ਇਹ ਤਾਕਤ ਖਾਈ ਜਾਂਦੇ ਨੇ, ਇਹਨਾਂ ਨੂੰ ਲੱਗਣਾ ਕੁਝ ਨਹੀਂ ਹੈਗਾ।
ਗਰਮੀ ਬਹੁਤ ਆ। ਹੁਣ ਵੱਟ ਜਿਹਾ ਪੈਣ ਲੱਗ ਗਿਆ ਹੈ ਨਾ। ਹੁਣ ਤਾਂ ਠੰਡਾ ਹੈ ਵੈਸੇ, ਗਰਮੀ ਆਉਂਦੀ ਹੈ ਪਤਾ ਨਹੀਂ ਕਿਉਂ। ਕਿਵੇਂ ਰੌਲਾ ਪਾਉਂਦੇ ਆ, ਹਾਏ ਹਾਏ। ਤੁਸੀਂ ਵੀ ਬੋਲੋ, ਆਰਾਮ ਨਾਲ ਬੈਠੇ ਆ ਦੋਏ ਜਣੇ ਉੱਥੇ। ਕੀ ਹੋ ਗਿਆ? ਮੈਂ ਕਿਤੇ ਵੱਢਤੀ। ਬਸ ਕਰੋ, ਰਹਿਣ ਦਿਓ ਬਸ, ਹੁਣ ਹੋ ਗਏ ਖੁੱਲ੍ਹਾ ਜਿਹਾ। ਉਹ ਜਿਹੜਾ ਗੰਦਾ ਜਿਹਾ ਪੱਤਾ ਵਿੱਚ ਉਹ ਕੱਢ ਦਿਓ। ਉਹ ਦੇਖੋ, ਹਾਂ, ਆਹ ਕੱਢ ਦਿਓ। ਚਲੋ। ਘਈਏ ਦੇ ਕੋਫਤੇ ਬਣਾ ਲਓ, ਹੈ ਨਾ, ਘਈਏ ਦਾ ਰਾਇਤਾ ਬਣਾ ਲਓ, ਘਈਏ ਦਾ ਕਾਫੀ ਕੁਛ ਬਣ ਜਾਂਦਾ ਘਈਏ ਤੋਂ, ਹੈ ਨਾ। ਘਈਏ ਦੀ ਸਬਜ਼ੀ ਬੜੀਆਂ ਪਾ ਕੇ ਬਣਾ ਲਓ, ਕੀ ਕਹਿੰਦੇ, ਦੁੱਧ ਪਾ ਕੇ ਬਣਾ ਲਓ। ਆਲੂ ਵਾਂਗੂ ਘਈਆ ਵੀ ਖਾਸਾ ਕੁਛ ਬਣ ਜਾਂਦਾ, ਜਿਵੇਂ ਆਲੂ ਹਰੇਕ ਸਬਜ਼ੀ ਦਾ ਰਾਜਾ ਹੈ। ਤੇ ਇਹ ਵੀ ਭਿੰਡੀ ਵੀ ਨਾ, ਭਿੰਡੀ ਆ ਗਿਆ। ਘਈਆ ਵੀ, ਘਈਏ ਦੇ ਵਿੱਚ ਵੀ ਹਰੇਕ ਸਬਜ਼ੀ ਪੈ ਜਾਂਦੀ ਆ।
ਆਲੂਆਂ ਦਾ ਰਾਜਾ ਇਹ ਘਈਆ ਵੀ ਸਬਜ਼ੀਆਂ ਦਾ ਰਾਜਾ ਹੀ ਆ।
ਘਈਆ ਵੀ ਸਬਜ਼ੀਆਂ ਦਾ ਰਾਜਾ। ਮੈਨੂੰ ਤਾਂ ਬੜਾ ਸੋਹਣਾ ਲੱਗਦਾ ਲੱਗੇ ਹੋਏ ਨਾ, ਕਿੰਨੇ ਸੋਹਣੇ ਲੱਗਦੇ, ਛੋਟੇ ਛੋਟੇ ਜਿਹੇ ਲੱਗੇ ਹੋਏ, ਨਿੱਕੇ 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 ਨਿੱਕੇ, ਆ ਦੇਖ, ਨਿੱਕੇ ਨਿੱਕੇ ਕਿੰਨੇ ਪਿਆਰੇ ਲੱਗਦੇ ਆ ਤਾਜ਼ੀਆਂ ਸਬਜ਼ੀਆਂ।
ਤੇ ਹੁਣ ਇਹਨੂੰ ਇੰਨੀ ਤਾਕਤ ਮਿਲਣੀ ਹੈ, ਜਿੰਨੇ ਵੀ ਉੱਪਰ ਫਲ ਨੇ ਦਿਨਾਂ 'ਚ ਹੀ ਬੜੇ ਹੋਣ ਲੱਗ ਜਾਣੇ।
ਫਿਰ ਆਪਾਂ ਫਿਰ ਵੀਡੀਓ ਬਣਾਵਾਂਗੇ ਜੀ, ਦੱਸਾਂਗੇ ਵੀ ਭਾਈ ਆ ਫਾਲਤੂ ਜੀਆਂ ਚੀਜ਼ਾਂ ਕੱਟ ਦੇਵੇ, ਕਿਉਂਕਿ ਬਾਹਰ ਇਹੀ ਹੁੰਦਾ। ਆਪਣੇ ਨਾ ਦੇਖੀ ਜੇ ਚੀਕੂ ਲੱਗ ਜਾਂਦੇ ਨੇ ਲੋਕੀ ਹੈ ਨਾ, ਜਾਂ ਆਲੂ ਬੁਖਾਰਾ ਲੱਗ ਜਾਂਦੇ ਨੇ, ਇਹ ਪ੍ਰੂਨਿੰਗ ਨਹੀਂ ਕਰਦੇ ਹੈਗੇ ਬਾਹਰ, ਤਾਂ ਹੀ ਤਾਂ ਉਹ ਫਲ ਵੱਧਦੇ ਨੇ, ਵੱਡੇ ਵੱਡੇ ਹੁੰਦੇ ਨੇ। ਉਹ ਹਰੇਕ ਚੀਜ਼ ਦੀ ਪ੍ਰੂਨਿੰਗ ਕਰਦੇ ਨੇ।
ਉਹ ਜੇ ਚਾਰ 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 ਫਲ ਲੱਗੇ ਨੇ ਤਾਂ ਦੋ ਤੋੜ ਦੇਣੇ ਨੇ।
ਹਾਂ, ਦੋ ਹੀ ਰੱਖਣੇ ਨੇ।
ਥੱਲੇ ਮੈਂ ਕਹਿੰਦਾ ਉੱਤੇ ਫਲ ਨਹੀਂ ਹੁੰਦਾ ਜਿੰਨਾ ਥੱਲੇ ਸਿੱਟਿਆ ਪਿਆ ਹੁੰਦਾ ਉਹਨਾਂ ਦਾ।
ਹਾਂ, ਉਹਨਾਂ ਨੇ ਦੋ ਹੀ ਰੱਖਣੇ। ਆਪਣੇ ਵਰਗੇ ਇੱਥੇ ਕਹਿੰਦੇ ਨੇ, ਹਾਏ ਫਲ ਤੋੜਾਂਗੇ, ਕਿੰਨਾ ਲੱਗਿਆ ਹੋਇਆ, ਇਹਨੂੰ ਤੋੜਾਂਗੇ, ਪਰ ਉਹ ਰਹਿੰਦੇ ਓਨੇ ਕੁ ਨਿੱਕੇ ਨਿੱਕੇ ਜਿਹੇ। ਯਾਨੀ ਇਹੀ ਹੈ, ਮਤਲਬ ਸਿੱਧੇ ਕਰ ਦੇਣੇ ਚਾਹੀਦਾ ਕੋਈ ਵੀ ਫਲ ਆ, ਉਹਨੂੰ ਸਿੱਧਾ। ਪ੍ਰੂਨਿੰਗ ਜ਼ਰੂਰੀ ਹੈ ਇਹਨਾਂ ਦੀ ਚੀਜ਼ਾਂ ਦੀ, ਪ੍ਰੂਨਿੰਗ ਕਰਨੀ ਪੈਂਦੀ ਆ।
ਅਮਰੂਦ ਦੀ ਵੀ ਹੈ, ਜਿਵੇਂ ਹੁਣ ਅਮਰੂਦ ਸਿਆਲਾਂ ਤੋਂ ਪਹਿਲਾਂ, ਜਿਵੇਂ ਹੁਣ ਤਾਂ ਲੱਗਣਗੇ ਨਾ, ਅੱਗੇ ਹੁਣ ਇਹ ਤੋਂ ਬਾਅਦ ਖਤਮ ਹੋ ਜਾਣੇ ਨੇ। ਇਹਨਾਂ ਦੇ ਸਾਰੇ ਜਿੰਨੇ ਵੀ ਉੱਪਰਲੇ ਟੂਸੇ ਨੇ, ਸਾਰੇ ਟੂਸੇ ਜਾਂ ਫਲ ਨੇ, ਟੂਸੇ ਤੋੜ ਦੇਣੇ।
ਤੋੜ ਦੇਣੇ ਆ, ਹਾਂ।
ਇਹ ਤੋਂ ਬਾਅਦ ਜਿਹੜਾ ਫੁੱਟੂਗਾ ਉਹ ਫਲੇ ਲੱਗੂਗਾ।
ਫਲੇ ਲੱਗੂ ਉਹਨੂੰ, ਹਾਂ।
ਆ ਇੱਕਣੇ ਸੀਗੇ ਮੇਰੇ, ਆਹ ਸਾਰੇ ਮੈਂ ਟੂਸੇ ਤੋੜਤੇ, ਉਹ ਜਿੰਨੇ ਫੁੱਟੇ ਨੇ ਉਹ ਸਾਰਿਆਂ ਨੂੰ ਫਲ ਲੱਗੇ।
ਹੁਣ ਅੰਦਰ ਆਪਣੇ ਜਦ ਪਹਿਲਾਂ ਤਾਂ ਚਲੋ ਸਾਰੇ ਬੂਟੇ ਅੰਦਰ ਹੁੰਦੇ ਸੀ ਆਪਣੇ ਵਿਹੜੇ ਦੇ ਵਿੱਚ, ਕਿੱਡੇ ਕਿੱਡੇ ਆਪਣੇ ਉਹ ਲੱਗਦੇ ਹੁੰਦੇ ਸੀ ਅਮਰੂਦ, ਐਡੇ ਐਡੇ ਅਮਰੂਦ ਲੱਗਦੇ ਹੁੰਦੇ ਸੀ, ਪਾਈਆ ਪਾਈਆ ਦੇ, ਕਿੱਡਾ ਅਮਰੂਦ ਸੀ।
ਹੁਣ ਆਹ ਤੋਰੀਆਂ ਲੱਗਣ ਲਾਤੀਆਂ ਦੇਖ ਲਾ।
ਲੈ ਭਾਈ।
ਹਰੇਕ ਟਾਹਣੀ ਨੂੰ ਤੋਰੀ ਆ, ਨਾਲੇ ਛੋਟੀ ਜਿਹੀ ਬੇਲ ਸੀ ਇਹ।
ਆਸਟ੍ਰੇਲੀਆ ਵਾਲੀ ਕਹਿੰਦੇ ਤੋਰੀਆਂ ਨਹੀਂ ਲੱਗਦੀਆਂ ਹੈਗੀਆਂ, ਆਪਾਂ ਨੇ ਲਾ ਦੇਣੀਆਂ ਨੇ, ਹਨਾ, ਲੱਗਣ ਲਾ ਲੈਣੀਆਂ ਨੇ।
ਆਹ ਲੱਗੀ ਹੋਈ ਆ।
ਲੈ ਬਈ।
ਆਹ ਲੱਗੀ ਹੋਈ ਆ।
ਲੈ ਭੈਣੇ, ਤੂੰ ਕਹਿੰਦੀ ਸੀ ਆਸਟ੍ਰੇਲੀਆ ਵਾਲੀਆਂ ਉਹਨੂੰ ਤੋਰੀਆਂ ਨਹੀਂ ਲੱਗਦੀਆਂ, ਦੇਖ ਕਿੰਨੀ ਸੋਹਣੀ ਤੋਰੀ ਲੱਗੀ ਹੋਈ ਆ ਆਸਟ੍ਰੇਲੀਆ ਵਾਲੇ ਬੂਟੇ ਨੂੰ।
ਆਹ ਦੇਖ, ਇੱਧਰ ਸਾਰੇ ਨੂੰ ਕੱਲੀ ਕੱਲੀ ਉਹਨੂੰ ਲੱਗੂਗੀ।
ਆਸਟ੍ਰੇਲੀਆ ਵਾਲੇ ਬੀਆਂ ਨੂੰ, ਸੌਰੀ।
ਆਹ ਟੋਪੀ।
ਹਾਂ, ਆਸਟ੍ਰੇਲੀਆ
ਆਹ ਸਾਰੇ ਨੂੰ ਆਹ ਕੱਲੀ ਕੱਲੇ ਹਰੇਕ ਪੱਤਾ ਜਿੱਥੇ ਨਿਕਲਦਾ ਤੋਰੀ ਲੱਗੀ ਆ।
ਹਾਂ, ਉੱਥੇ ਤੋਰੀ ਉੱਥੇ ਲੱਗੀ ਹੋਈ। ਚਲੋ ਸਭ ਤੋਂ ਵਧੀਆ ਤਾਂ ਆਹੀ ਹੈ ਦਿਖਾਉਣ ਨੂੰ ਵੀ ਆਹ ਦੇਖੋ, ਤੁਸੀਂ ਕਹਿੰਦੇ ਸੀਗੇ ਵੀ ਆਸਟ੍ਰੇਲੀਆ ਵਾਲਿਆਂ ਨੂੰ ਤੋਰੀ, ਉਹਨੂੰ ਤੋਰੀ ਨਹੀਂ ਲੱਗਣੀ ਵੀ ਬੀਆਂ ਨੂੰ, ਵੀ ਅਸੀਂ ਵੀ ਲਿਆਂਦੇ ਸੀ। ਆਹ ਦੇਖੋ, ਅਸੀਂ ਲਗਾ ਲਈ ਹੈ ਤੋਰੀ। ਆਪਾਂ ਬਣਾਵਾਂਗੇ ਹੁਣ ਆਸਟ੍ਰੇਲੀਆ ਵਾਲੀ ਤੋਰੀਆਂ ਦਾ ਬੀ।
ਅਗਲੀ ਸਾਲ ਬਣ ਜਾਣਾ।
ਅਗਲੇ ਸਾਲ ਬੀਜ ਬਣ ਜਾਣਾ, ਹਾਂ। ਦੇਖੋ ਕਿੰਨੀ ਕਿੰਨੀ ਪਿਆਰੀ ਪੂਰੀ ਚੱਲ ਪਈ ਹੁਣ। ਹਾਂ, ਉਹੀ ਤਾਂ ਹੈਗਾ ਬਾਕੀ
ਇਹਦਾ ਫੇਰ ਉੱਥੋਂ ਟੂਸੇ ਥੋੜਾ ਜਿਹਾ ਚੱਲਣਗੇ, ਟੂਸੇ ਫੇਰ ਤੋੜ ਦੇਣੇ।
ਹਾਂ, ਇਹ ਟੂਸੇ ਟਾਸੇ ਤੋੜਨੇ ਪੈਂਦੇ ਆ ਥੋੜੀ, ਕੇਅਰ ਕਰਨੀ ਪੈਂਦੀ ਹੈ ਇਹਨਾਂ ਦੀ।
ਟੂਸੇ ਤੋੜੀ ਜਾਵੇ। ਆਹ ਤੋੜੇ ਸੀ, ਹੁਣ ਆਹ ਬੇਲ ਹੈ ਇਹਦੀ, ਦੇਖ ਲੈ ਹਰੇਕ ਪੱਤੇ ਨੂੰ, ਜਿੱਥੇ ਹਰੇਕ ਪੱਤਾ, ਆਹ ਦਿਖਾ ਉਰੇ, ਆਹ ਜਿੱਥੇ ਹਰੇਕ ਪੱਤਾ ਉੱਥੇ ਹੀ ਤੋਰੀ ਆ, ਹਰੇਕ ਪੱਤਾ ਉੱਥੇ ਤੋਰੀ ਆ।
ਤੋਰੀ ਆ, ਹਾਂ।
ਹਰੇਕ ਪੱਤਾ ਉੱਥੇ ਤੋਰੀ ਆ।
ਲੱਗ ਜਾਣੀਆਂ ਨੇ। ਲੈ ਵੀ।
ਬਾਈ ਇਹਨਾਂ ਦਾ ਜਿਹੜੀ ਬੇਲ ਨੂੰ ਦੂਆ ਉਹਦਾ ਜਦੇ ਟੂਸਾ ਤੋੜ ਦੋ, ਉੱਥੋਂ ਜਿਹੜੀ ਫੁੱਟੂਗੀ ਉਹਨੂੰ ਤੋਰੀ ਲੱਗੂ।
ਬਹੁਤ ਸੋਹਣੀ ਲੱਗੀ ਹੋਈ ਆ ਹੁਣ, ਦੇਖ ਲਓ।
ਉਹ ਦੇਸੀ ਤੋਰੀਆਂ ਨੇ, ਉਹ ਛੋਟੀਆਂ ਨੇ, ਉਹ ਫਿਰ ਬਰਸਾਤ 'ਚ ਚੱਲ ਪਏ ਲੱਗਣ।
ਹਾਂ, ਉਹ ਬਰਸਾਤ 'ਚ।
ਉਹ ਬੈਠਾ ਹੀ ਆ ਜੇ ਮੋਰ।